ਇਹ ਉਹ Model ਹੈ ਜੋ ਕਿ ਜੂਨ 1984 ਦਾ ਘੱਲੂਘਾਰਾ ਵਾਪਰਨ ਤੋਂ ਪਹਿਲਾਂ Shri Akal Takhat Sahib ਜੀ ਦੀ ਦਿੱਖ ਕਿਸ ਤਰ੍ਹਾਂ ਦੀ ਹੋਇਆ ਕਰਦੀ ਸੀ, ਜੋ ਕਿ ਅੱਜ ਤੱਕ ਦੁਨੀਆ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦਾ ਕੋਈ Model ਬਣਾਇਆ ਨਹੀਂ ਗਿਆ ਸੀਗਾ। ਦਾਸ ਵੱਲੋਂ ਫਾਈਬਰ, ਵੁੱਡ ਤੇ ਹੋਰ ਸੋਲਿਡ ਮਟੀਰੀਅਲ ਦੀ ਮਦਦ ਦੇ ਨਾਲ ਇਹ Model ਤਿਆਰ ਕੀਤਾ ਗਿਆ। ਜੂਨ 1984 ਦਾ ਘੱਲੂਘਾਰਾ ਵਾਪਰਨ ਤੋਂ ਬਾਅਦ Shri Akal Takhat Sahib ਜੀ ਦੀ ਇਮਾਰਤ ਕਿਸ ਤਰ੍ਹਾਂ ਦੀ ਹੋ ਗਈ ਸੀ, ਕਿਸ ਤਰ੍ਹਾਂ ਜ਼ਾਲਮਾਂ ਨੇ ਅਟੈਕ ਕਰਕੇ ਬੁਰੀ ਤਰ੍ਹਾਂ ਸਾਰੀ ਇਮਾਰਤ ਨੂੰ ਖੰਡਰ ਦੇ ਰੂਪ ਦੇ ਵਿੱਚ ਬਣਾ ਦਿੱਤਾ ਸੀ। ਗੋਲੀਆਂ, ਤੋਪਾਂ, ਟੈਂਕਾਂ ਦੇ ਨਾਲ ਸਾਰੀ ਇਮਾਰਤ ਖੰਡਰ ਕਰ ਦਿੱਤੀ ਗਈ। ਅਨੇਕਾਂ ਸ਼ਹੀਦਾਂ, ਸਿੰਘਣੀਆਂ, ਬਜ਼ੁਰਗਾਂ ਤੇ ਬੱਚਿਆਂ ਨੇ ਇੱਥੇ ਸ਼ਹਾਦਤਾਂ ਪਾਈਆਂ। ਸਾਡੇ ਕੌਮ ਦੇ ਸੂਰਬੀਰ ਯੋਧੇ ਜਰਨੈਲ ਵੀ ਇੱਥੇ ਸ਼ਹਾਦਤਾਂ ਪਾ ਗਏ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਕਿਸੇ ਵੀ ਧਰਮ ਤੇ, ਸਿੱਖ ਪੰਥ ਤੇ, ਹੋਰ ਵੀ ਮਜ਼ਹਬਾਂ ਤੇ ਕਦੇ ਵੀ ਇਸ ਤਰ੍ਹਾਂ ਦਾ ਭਾਣਾ ਨਾ ਵਾਪਰੇ ਜੋ ਕਿ ਸਿੱਖ ਪੰਥ ਦੇ ਨਾਲ ਹੋਇਆ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਪੇਪਰ ਆਰਟਿਸਟ ਤੇ ਇਸ ਵੇਲੇ Australia ਦੀ ਧਰਤੀ ਤੋਂ ਇਹ ਜੋ Model ਆਪ ਜੀ ਨੂੰ ਦੋਨੋਂ ਨਜ਼ਰ ਆ ਰਹੇ ਨੇ, ਇਹ ਉਹ Model ਹੈ ਜੋ ਕਿ ਜੂਨ 1984 ਦਾ ਘੱਲੂਘਾਰਾ ਵਾਪਰਨ ਤੋਂ ਪਹਿਲਾਂ Shri Akal Takhat Sahib ਜੀ ਦੀ ਦਿੱਖ ਕਿਸ ਤਰ੍ਹਾਂ ਦੀ ਹੋਇਆ ਕਰਦੀ ਸੀ, ਜੋ ਕਿ ਅੱਜ ਤੱਕ ਦੁਨੀਆ ਦੇ ਵਿੱਚ ਕਿਤੇ ਵੀ ਇਸ ਤਰ੍ਹਾਂ ਦਾ ਕੋਈ Model ਬਣਾਇਆ ਨਹੀਂ ਗਿਆ ਸੀਗਾ। ਦਾਸ ਵੱਲੋਂ ਫਾਈਬਰ, ਵੁੱਡ ਤੇ ਹੋਰ ਸੋਲਿਡ ਮਟੀਰੀਅਲ ਦੀ ਮਦਦ ਦੇ ਨਾਲ ਇਹ Model ਤਿਆਰ ਕੀਤਾ ਗਿਆ। ਉਸ ਦੇ ਨਾਲ ਹੀ ਜੂਨ 1984 ਦਾ ਘੱਲੂਘਾਰਾ ਵਾਪਰਨ ਤੋਂ ਬਾਅਦ Shri Akal Takhat Sahib ਜੀ ਦੀ ਇਮਾਰਤ ਕਿਸ ਤਰ੍ਹਾਂ ਦੀ ਹੋ ਗਈ ਸੀ, ਕਿਸ ਤਰ੍ਹਾਂ ਜ਼ਾਲਮਾਂ ਨੇ ਅਟੈਕ ਕਰਕੇ ਬੁਰੀ ਤਰ੍ਹਾਂ ਸਾਰੀ ਇਮਾਰਤ ਨੂੰ ਖੰਡਰ ਦੇ ਰੂਪ ਦੇ ਵਿੱਚ ਬਣਾ ਦਿੱਤਾ ਸੀ। ਗੋਲੀਆਂ, ਤੋਪਾਂ, ਟੈਂਕਾਂ ਦੇ ਨਾਲ ਸਾਰੀ ਇਮਾਰਤ ਖੰਡਰ ਕਰ ਦਿੱਤੀ ਗਈ। ਅਨੇਕਾਂ ਸ਼ਹੀਦਾਂ, ਸਿੰਘਣੀਆਂ, ਬਜ਼ੁਰਗਾਂ ਤੇ ਬੱਚਿਆਂ ਨੇ ਇੱਥੇ ਸ਼ਹਾਦਤਾਂ ਪਾਈਆਂ। ਸਾਡੇ ਕੌਮ ਦੇ ਸੂਰਬੀਰ ਯੋਧੇ ਜਰਨੈਲ ਵੀ ਇੱਥੇ ਸ਼ਹਾਦਤਾਂ ਪਾ ਗਏ, ਲੇਕਿਨ ਉਹਨਾਂ ਨੇ ਹਾਰ ਨਹੀਂ ਮੰਨੀ। ਅੱਜ ਵੀ ਸਿੱਖ 40 ਸਾਲ ਬਾਅਦ ਉਸ ਇਨਸਾਫ ਦੀ ਉਡੀਕ ਦੇ ਵਿੱਚ ਬੈਠਾ ਹੈ ਕਿ ਸਿੱਖਾਂ ਨੂੰ ਇਸ ਹੋਏ ਹਮਲੇ ਦਾ ਇਨਸਾਫ ਮਿਲੇ, ਲੇਕਿਨ ਨਹੀਂ ਮਿਲਿਆ। ਦਾਸ ਵੱਲੋਂ ਇਨ੍ਹਾਂ ਦੋਨਾਂ ਮਾਡਲਾਂ ਨੂੰ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਰਿਵਾਰਾਂ ਨੂੰ, ਸਾਡੇ ਬੱਚਿਆਂ ਨੂੰ ਇਸ ਇਤਿਹਾਸ ਤੋਂ ਜਾਣੂ ਕਰਾਉਣ ਦੇ ਲਈ ਇਹ ਯਤਨ ਕੀਤਾ ਗਿਆ ਹੈ। ਗੁਰੂ ਰਾਮਦਾਸ ਪਾਤਸ਼ਾਹ ਨੇ ਦਾਸ ਤੇ ਤਰਸ ਕਰਕੇ ਸੇਵਾ ਲਈ ਹੈ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਅਰਦਾਸ ਕਰਦਾ ਹਾਂ ਕਿ ਕਿਸੇ ਵੀ ਧਰਮ ਤੇ, ਸਿੱਖ ਪੰਥ ਤੇ, ਹੋਰ ਵੀ ਮਜ਼ਹਬਾਂ ਤੇ ਕਦੇ ਵੀ ਇਸ ਤਰ੍ਹਾਂ ਦਾ ਭਾਣਾ ਨਾ ਵਾਪਰੇ ਜੋ ਕਿ ਸਿੱਖ ਪੰਥ ਦੇ ਨਾਲ ਹੋਇਆ ਹੈ। ਲੇਕਿਨ ਮੈਂ ਉਹਦੇ ਨਾਲ ਇਹ ਵੀ ਦੱਸ ਦੇਵਾਂ, ਕੋਈ ਵੀ ਕੌਮਾਂ, ਕੋਈ ਵੀ ਧਰਮ ਜਿਹੜਾ ਆਪਣੇ ਇਨਸਾਫ ਜੋ ਧਰਮ ਹੈ, ਆਪਣੇ ਨਾਲ ਬੀਤੀ ਨੂੰ ਜਾਂ ਆਪਣੇ ਇਤਿਹਾਸ ਨੂੰ ਭੁੱਲ ਜਾਵੇ, ਉਹ ਜ਼ਿਆਦਾ ਲੰਮੇਰਾ ਨਹੀਂ ਚੱਲਦਾ ਹੁੰਦਾ। ਸਾਨੂੰ ਲੋੜ ਹੈ ਸਾਡੇ ਇਤਿਹਾਸ ਨੂੰ ਯਾਦ ਰੱਖਣ ਲਈ। ਇਸ ਕਰਕੇ ਇਹ ਦਾਸ ਵੱਲੋਂ ਯਤਨ ਕੀਤਾ ਗਿਆ ਹੈ। ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤਰਸ ਕਰਕੇ ਦਾਸ ਤੋਂ ਸੇਵਾ ਲਈ ਹੈ ਤੇ ਮੈਂ ਯਤਨ ਕਰਦਾ ਹਾਂ, ਮੈਂ ਅਰਦਾਸ ਵੀ ਕਰਦਾ ਹਾਂ ਗੁਰੂ ਰਾਮਦਾਸ ਦੇ ਚਰਨਾਂ 'ਚ ਕਿ ਆਉਣ ਵਾਲੇ ਸਮੇਂ ਦੇ ਵਿੱਚ ਰਹਿੰਦੇ ਸਵਾਸਾਂ ਤੱਕ ਇਸੇ ਤਰ੍ਹਾਂ ਸਿੱਖ ਪੰਥ ਦੀ ਸੇਵਾ ਕਰਦੇ ਰਹੀਏ। ਇਹ ਜੋ ਇਤਿਹਾਸ ਹੈ, ਇਹਦੇ ਨਾਲ ਸਾਰਾ ਮਾਡਲਾਂ ਦਾ ਰੱਖਿਆ ਜਾਏਗਾ, ਜੋ ਕਿ Australia ਦੀ ਧਰਤੀ ਤੇ ਸੁਸ਼ੋਭਿਤ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।